ਚਾਹੀਦੀ ਹੈ ਸਾਨੂੰ ਕਰਮ ਖੰਡ ਕੀ ਬਾਣੀ ਜੋਰ। ਸੋ ਜਦੋਂ ਸ਼ਰਮ ਕੀਤੀ, ਮਿਹਨਤ ਕੀਤੀ ਤੇ ਉਸ ਜਗ੍ਹਾ ਦਾ ਰੂਪ ਬਦਲਿਆ ਗਿਆ, ਘਾੜਤ ਘੜੀ ਗਈ। ਗੁਰੂ ਸਾਹਿਬ ਕਹਿੰਦੇ ਜਦੋਂ ਅਸੀਂ ਮਿਹਨਤ ਕਰਦੇ ਹਾਂ ਉਹਦੇ ਬਾਅਦ ਕੀ ਹੁੰਦਾ ਪਤਾ? ਜਿਸ ਵੇਲੇ ਕੋਈ ਮਿਹਨਤ ਕਰਦਾ ਹੈ, ਸ਼ਰਮ ਕਰਦਾ ਹੈ, ਫਿਰ ਜਿਹੜਾ ਕਰਮ ਮਿਹਰ ਹੈ ਨਾ, ਉਹਦਾ ਜ਼ੋਰ ਵਰਤਦਾ ਹੈ। Otherwise, what we are doing, that we are sitting lazy somewhere and doing all kind of worship and prayers and ਅਰਦਾਸ ਕਿ ਮੈਂ ਵਿਹਲਾ ਬੈਠਾ ਰਵਾਂ ਤੇ ਅਰਦਾਸਾਂ ਦੇ ਨਾਲ ਹੀ ਚਮਤਕਾਰ ਹੋ ਜਾਣ ਤੇ ਸਭ ਕੁਝ ਬਦਲ ਜਾਏ। ਸਤਿਗੁਰੂ guru nanak ਪਾਤਸ਼ਾਹ ਸਾਨੂੰ ਰੋਜ਼ ਸਵੇਰੇ ਇੱਕ ਗੱਲ ਪੱਕੀ ਦ੍ਰਿੜ ਕਰਾ ਦਿੰਦੇ ਨੇ ਕਿ ਕਰਮ ਮਿਹਰ ਜਿਹੜੀ ਹੈ ਨਾ, ਉਹਦਾ ਜ਼ੋਰ ਉੱਥੇ ਵਰਸਦਾ ਹੈ, ਉੱਥੇ ਆ ਕੇ ਵਰ ਪੈਂਦਾ ਹੈ ਜਿੱਥੇ ਸ਼ਰਮ ਹੁੰਦੀ ਹੈ, ਜਿੱਥੇ ਮਿਹਨਤ ਹੁੰਦੀ ਹੈ। ਜਿਵੇਂ ਉਹ ਪੁਰਾਣੀ ਕਹਾਵਤ ਹੈਗੀ ਨਾ, ਹਿੰਮਤੇ ਮਰਦਾ ਮਦਦੇ ਖੁਦਾ, God helps those who help themselves। ਜਦੋਂ ਬੰਦਾ ਐਫਰਟ ਕਰਦਾ ਫਿਰ ਗ੍ਰੇਸ ਜਿਹੜੀ ਹੈ ਉਹ ਵਰਸਦੀ ਹੈ, ਰੇਨ ਸ਼ਾਵਰ ਹੁੰਦਾ ਹੈ ਉਹਦਾ। ਸੋ ਕਰਮ here is grace, ਜ਼ੋਰ ਹੁੰਦੀ ਹੈ, ਪਾਵਰ ਜਾਂ force. See here, the mind that continuously dedicatedly work on inner transformation, ਜਦੋਂ ਅਸੀਂ ਆਪਣੇ ਅੰਦਰ ਟਰਾਂਸਫਰਮੇਸ਼ਨ ਤੇ ਸ਼ਰਮ ਕਰਦੇ ਹਾਂ, ਮਿਹਨਤ ਕਰਦੇ ਹਾਂ ਗਿਆਨ ਲੈ ਕੇ, then ਉਹ ਜਿਹੜਾ ਮਾਈਂਡ, ਉਹ ਸਟੇਟ ਆਫ ਮਾਈਂਡ ਹੈ, it's powered by the grace of the divine ਹੁਕਮ। ਉਹ ਜਿਹੜਾ ਡਿਵਾਈਨ ਹੁਕਮ ਅੰਦਰ ਸਾਡੇ ਹੈ, ਰੱਬੀ ਹੁਕਮ, ਜਿਹਤੇ ਚੱਲਣ ਦੀ ਜੋ ਸਤਿਗੁਰੂ guru nanak ਪਾਤਸ਼ਾਹ ਸਾਨੂੰ ਤਾਕੀਦ ਸ਼ੁਰੂ ਤੋਂ ਕਰਦੇ ਆ ਰਹੇ ਨੇ। ਜਦੋਂ ਅਸੀਂ ਉਸ ਹੁਕਮ ਤੇ ਚੱਲਣ ਦੀ ਕੋਸ਼ਿਸ਼ ਕਰਦੇ, ਫਿਰ ਉਸ ਹੁਕਮ ਦਾ ਹੀ ਜ਼ੋਰ ਸਾਡੇ ਅੰਦਰ ਚੱਲਦਾ, ਉਹਦੀ ਗ੍ਰੇਸ, ਉਹਦੀ ਕਿਰਪਾ ਦੇ ਨਾਲ ਅੰਦਰ ਟਰਾਂਸਫਰਮੇਸ਼ਨ ਹੁੰਦੀ ਹੈ। ਅਗਲੀ ਪੰਕਤੀ ਬੋਲਿਓ ਜੀ, ਤਿੱਥੈ ਹੋਰ ਨਾ ਕੋਈ ਹੋਰ, ਉੱਥੇ ਹੋਰ ਕੋਈ ਜ਼ੋਰ ਨਹੀਂ ਰਹਿੰਦਾ। ਅਜੇ ਜਦੋਂ ਤੱਕ ਮੈਂ ਗੁਰੂ ਦੀ ਗੱਲ ਮੰਨ ਕੇ ਪ੍ਰਮਾਤਮਾ ਦੇ ਹੁਕਮ ਵੱਲ ਨਹੀਂ ਨਾ ਮੁੜਿਆ, ਜਦੋਂ ਤੱਕ ਮੈਂ ਮਿਹਨਤ ਨਹੀਂ ਕੀਤੀ, ਉਦੋਂ ਤੱਕ ਕੀ ਹੋ ਰਿਹਾ ਹੈ? Till I have not worked upon my own self, ਤਾਂ ਮੇਰੇ ਅੰਦਰ ਗਰੀਡ ਦਾ ਵੀ ਜ਼ੋਰ ਚੱਲ ਰਿਹਾ ਹੈ, ਲਾਲਚ ਦਾ ਵੀ ਜ਼ੋਰ ਚੱਲ ਰਿਹਾ ਹੈ, ਨਫ਼ਰਤ ਦਾ ਵੀ ਜ਼ੋਰ ਚੱਲ ਰਿਹਾ ਹੈ, ਈਰਖਾ ਦਾ ਵੀ ਜ਼ੋਰ ਚੱਲ ਰਿਹਾ ਹੈ। ਲਾਲਚ ਦੇ ਜ਼ੋਰ ਨੇ ਦੜਾਇਆ ਹੋਇਆ, ਦੁਆਰੇ ਦਵਾਰ ਸਵਾਨ ਜਿਉ ਡੋਲਤ ਨਹੀਂ ਸੁਧ ਰਾਮ ਭਜਨ ਕੀ। ਈਰਖਾ ਨਫ਼ਰਤ ਦਾ ਵੀ ਜ਼ੋਰ ਚੱਲ ਰਿਹਾ, ਇਸ ਕਰਕੇ ਪਾਠ ਕਰਕੇ ਵੀ ਈਰਖਾ ਤੇ ਨਫ਼ਰਤ ਚੱਲ ਰਹੀ ਹੈ। ਤੋ ਵੱਡੇ ਵੱਡੇ ਗੁਰਦੁਆਰੇ ਬਣ ਗਏ ਤਾਂ ਵੀ ਉੱਥੇ ਲੜਾਈਆਂ ਚੱਲ ਰਹੀਆਂ, ਕਿਉਂਕਿ ਉੱਥੇ ਕਰਮ ਖੰਡ ਵਾਲਾ ਜ਼ੋਰ ਨਹੀਂ ਹੈ, ਉੱਥੇ ਗੁਰੂ ਦੀ ਮਿਹਰ ਵਾਲਾ ਜ਼ੋਰ ਨਹੀਂ ਚੱਲ ਰਿਹਾ। ਅਸੀਂ ਚੱਲਣ ਨਹੀਂ ਦਿੱਤਾ ਕਿਉਂਕਿ ਉਸ ਪਾਸੇ ਸ਼ਰਮ ਨਹੀਂ ਕਰ ਰਹੇ। When we start working upon our own self, ਤੇ ਟਰਾਂਸਫਰਮੇਸ਼ਨ ਅੰਦਰ ਇਹ ਹੁੰਦੀ ਹੈ ਕਿ ਫਿਰ ਅੰਦਰ ਕੇਵਲ ਉਸ ਰੱਬੀ ਹੁਕਮ ਦਾ ਜ਼ੋਰ ਚੱਲਦਾ ਹੈ, ਮੈਂ ਕਿਸੇ ਹੋਰ ਦਾ ਜ਼ੋਰ ਆਪਣੇ ਤੇ ਨਾ ਚੱਲਣ ਦੇਵਾਂ। ਅਜੇ ਮੇਰੀ ਹਉਮੈ ਦਾ ਜ਼ੋਰ ਚੱਲ ਰਿਹਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਨਫ਼ਰਤ, all those vices, ਉਹਨਾਂ ਦਾ ਉਹ ਪਾਵਰਫੁਲ ਨੇ ਅੰਦਰ।
ਪਰ ਜਦੋਂ ਕਰਮ ਖੰਡ ਕੀ ਬਾਣੀ ਜੋਰ, once we started learning, analyzing our own self and then working upon our own self, ਜਦੋਂ ਅਸੀਂ ਆਪਣੇ ਆਪ ਤੇ ਵਰਕ ਕਰਨਾ ਸ਼ੁਰੂ ਕਰ ਦਿੱਤਾ, ਫਿਰ ਰੱਬੀ ਕਰਮ, ਉਹਦੀ ਮਿਹਰ ਦਾ ਹੀ ਜ਼ੋਰ ਰਹਿ ਜਾਂਦਾ ਹੈ। ਤਿੱਥੇ ਹੋਰ ਨਾ ਕੋਈ ਹੋਰ, ਹੋਰ ਹੁੰਦਾ ਐਲਸ, ਅਦਰਸ, ਤੇ ਨਾਲ ਹੀ ਹੋਰ ਵਿਕਾਰਾਂ ਨੂੰ ਵੀ ਕਿਹਾ ਜਾਂਦਾ। So no other power, the power of malice and vices, they don't work within such mind. ਉਸ ਮਨ ਦੇ ਅੰਦਰ ਫਿਰ ਹੋਰ ਕੋਈ ਜ਼ੋਰ ਨਹੀਂ ਚੱਲਦਾ। ਆਖੇ ਜੀ ਮੈਂ ਪਾਠ ਤਾਂ ਬਥੇਰਾ ਕਰਦਾ, ਪਰ ਮੈਂ ਇਹ ਵਾਲੇ ਕੰਮ ਵੀ ਕਰ ਜਾਂਦਾ, ਮੈਨੂੰ ਗੁੱਸਾ ਵੀ ਬੜਾ ਆ ਜਾਂਦਾ, ਮੈਂ ਇਦਾਂ ਬੋਲ ਜਾਂਦਾ। ਕਿਉਂਕਿ ਭਾਈ ਤੇਰੇ ਅੰਦਰ ਤੂੰ ਉਸ ਰੱਬੀ ਹੁਕਮ ਦੇ ਜ਼ੋਰ ਨੂੰ ਐਕਸੈਪਟ ਨਹੀਂ ਕੀਤਾ, ਅੱਜ ਦੂਜੇ ਜ਼ੋਰ ਚੱਲੀ ਜਾਂਦੇ ਨੇ, ਮਿਹਨਤ ਨਹੀਂ ਕਰ ਰਹੇ। ਉਹ ਮਿਹਨਤ ਕਰਨੀ ਪਏਗੀ। ਜੀ ਰੱਬ ਨੇ ਮੇਰੇ ਤੇ ਕਿਰਪਾ ਹੀ ਨਹੀਂ ਕੀਤੀ, ਕਿਉਂ ਭਾਈ ਅੰਮ੍ਰਿਤ ਨਹੀਂ ਛਕਿਆ? ਅਜੇ ਮੇਰੇ ਤੇ ਰੱਬ ਦੀ ਕਿਰਪਾ ਹੀ ਨਹੀਂ ਹੋਈ, ਤਾਂ ਮੈਂ ਤੇ ਤਿਆਰ ਹੀ ਬੈਠਾ ਸੀ ਸਾਰਾ ਕੁਝ ਲੈ ਕੇ। ਰੱਬ ਦੀ ਗਲਤੀ ਹੈ, ਗੁਰੂ ਦੀ ਗਲਤੀ ਹੈ। That means I have not been working upon myself that dedicatedly, discipline ਨਾਲ ਮੈਂ ਹੀ ਵਰਕ ਨਹੀਂ ਕਰ ਰਿਹਾ। ਸਾਨੂੰ ਕਹਿਣਾ ਤੇ ਇਹ ਚਾਹੀਦਾ ਕਿ ਅਜੇ ਮੇਰਾ ਆਪਣੇ ਆਪ ਤੇ ਜ਼ੋਰ ਨਹੀਂ ਹੋਇਆ, ਅਜੇ ਮੈਂ ਆਪਣੇ ਮਨ ਨੂੰ ਜਿੱਤ ਹੀ ਨਹੀਂ ਪਾਇਆ ਕਿ ਮੈਂ ਗੁਰੂ ਨੂੰ ਸੌਂਪ ਸਕਾਂ। ਗੁਰੂ ਨੂੰ ਸੌਂਪ ਦੇਣਾ ਕਿ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਇਹ ਕਹਿਣ ਦੀਆਂ ਗੱਲਾਂ ਤੇ ਨਹੀਂ ਨਾ, ਇਹ ਸਾਰਾ ਹੀ ਪਰਿਵਾਰ ਮੇਰਾ, all my thoughts, ਜਿੰਨੇ ਵਿਚਾਰ, ਜਿੰਨੇ ਅੰਦਰ ਸਭ ਕੁਝ ਹੈ, ਇਹ ਸਾਰਾ ਕੁਝ ਹੀ ਸੌਂਪ ਦੇਣਾ। ਸੁਰਤ, ਮਤ, ਮਨ, ਬੁੱਧ, ਇਹ ਸਾਰਾ ਪਰਿਵਾਰ ਮੈਂ ਗੁਰੂ ਨੂੰ ਸੌਂਪ ਦਿੱਤਾ ਕਿ ਜੋ ਮੇਰਾ ਗੁਰੂ ਕਹਿੰਦਾ ਮੈਂ ਉਹੀ ਸੋਚਣਾ, ਜੋ ਮੇਰਾ ਗੁਰੂ ਕਹਿੰਦਾ ਮੈਂ ਉਹੀ ਬੋਲਣਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ। ਮੈਂ ਉਹੀ ਸੁਣ ਰਿਹਾ, ਉਹੀ ਬੋਲ ਰਿਹਾ, ਉਹੀ ਦੇਖ ਰਿਹਾ ਜੋ ਮੇਰਾ ਗੁਰੂ ਕਹਿ ਰਿਹਾ ਕਿ ਇਹੀ ਦੇਖਣਾ, ਗਲਤ ਨਹੀਂ ਦੇਖਣਾ, ਉਹੋ ਜਿਹਾ ਕੁਝ ਪਾਸੇ ਜਾਣਾ ਹੀ ਨਹੀਂ। ਤਾਂ ਸਤਿਗੁਰੂ ਕਹਿੰਦੇ ਤਿੱਥੇ ਹੋਰ ਨਾ ਕੋਈ ਹੋਰ। ਜਦੋਂ ਅਸੀਂ ਆਪਣੇ ਆਪ ਨੂੰ ਸਬਮਿਟ ਕਰ ਦਿੱਤਾ ਉਸ ਹੁਕਮ ਨੂੰ, ਜਿਹੜਾ ਹੁਕਮ ਅੰਦਰ ਹੈ, ਉਹ ਪ੍ਰਮਾਤਮਾ ਜਿਹੜਾ ਹਮੇਸ਼ਾ ਹੀ ਅੰਦਰ ਹੈ। Throughout the discussion of Sri Japji Sahib, day one, from day one, ਮੈਂ ਇੱਕ ਗੱਲ ਕਹਿੰਦਾ ਆ ਰਿਹਾ ਕਿ ਗੁਰੂ ਸਾਨੂੰ ਇੱਕੋ ਗੱਲ ਗੁਰਬਾਣੀ 'ਚ ਸਿਖਾ ਰਹੇ ਨੇ ਕਿ ਰੱਬ ਕੋਈ ਕਿਤੇ ਬਾਹਰ ਕਿਸੇ ਥਾਂ ਤੇ, ਕਿਸੇ ਪਾਰਟਿਕੂਲਰ ਪਲੇਸ, ਕਿਸੇ ਮੰਦਰ, ਮਸਜਿਦ, ਗੁਰਦੁਆਰੇ 'ਚ ਨਹੀਂ ਲੱਭਣਾ। ਰੱਬ ਕਿਸੇ ਹੋਰ ਥਾਂ ਕਿਸੇ ਬੰਦੇ 'ਚ ਨਹੀਂ ਲੱਭਣਾ। ਗੁਰ ਘਰ ਹੀ ਮਾਹੇ ਦਿਖਾਇਆ ਥਾ, ਉਹ ਸਾਡੇ ਅੰਦਰ ਹੀ ਗੁਰੂ ਦਿਖਾਉਂਦਾ। ਇਸ ਪੰਕਤੀ ਨੂੰ ਫੜ ਕੇ ਬੈਠੋ, ਇਸ ਨੂੰ ਇੰਨੀ ਕੁ ਵਾਰ ਦੇਖੋ ਕਿ ਸਾਨੂੰ ਸਮਝ ਆ ਜਾਏ ਕਿ ਉਹਦੀ ਪੂਜਾ, ਉਹਦੀ ਅਰਚਨਾ ਅਸੀਂ ਆਪਣੇ ਅੰਦਰ ਹੀ ਕਰਨੀ ਹੈ ਤੇ ਉਸ ਰੱਬ ਦਾ ਹੁਕਮ ਵੀ ਸਾਨੂੰ ਅੰਦਰੋਂ ਹੀ ਮਿਲਣਾ ਹੈ। ਤੇ ਗੁਰੂ ਦੇ ਗਿਆਨ ਨਾਲ ਸਮਝ ਆਉਣਾ ਕਿ ਇਹ ਉਹਦਾ ਹੁਕਮ ਹੈ ਤੇ ਇਹ ਨਹੀਂ, ਇਹ ਮੇਰੀ ਉਹ ਕੰਡੀਸ਼ਨਿੰਗ ਹੈ ਜਿਹੜੀ ਬਾਹਰੋਂ ਹੋਈ ਹੈ, ਮੈਂ ਉਸ ਹਿਸਾਬ ਨਾਲ ਚੱਲੀ ਜਾਂਦਾ, ਮੈਂ ਉਹ ਨਹੀਂ ਦੇਖਣਾ, ਮੈਂ ਉਹ ਦੇਖਣਾ ਜੋ ਹੁਕਮ ਰਜ਼ਾਈ ਚੱਲਣਾ, ਜੋ ਉਹ ਹੁਕਮ ਹੈ ਉਸ ਦੀ ਰਜ਼ਾ ਵਿੱਚ ਜਾਣਾ। ਜਦੋਂ ਅਸੀਂ ਉਸ ਵਿੱਚ ਚੱਲਦੇ ਹਾਂ ਫਿਰ ਹੋਰ ਕੋਈ ਜ਼ੋਰ ਅੰਦਰ ਨਹੀਂ ਰਹਿੰਦਾ। No other malicious thought or vices they can overcome us. ਉਹ ਜਿੰਨੀ ਵੀ ਟੈਂਪਟੇਸ਼ਨਸ ਨੇ ਗਰੀਡ ਦੀਆਂ, ਐਂਗਰ ਦੀਆਂ, ਉਹ ਸਾਰੀਆਂ ਜਿਹੜੀਆਂ ਫੇਲ ਹੋ ਜਾਂਦੀਆਂ। ਅਗਲੀ ਪੰਕਤੀ ਮੇਰੇ ਨਾਲ ਬੋਲੇ ਜੋ, ਤਿੱਥੈ ਜੋਧ ਮਹਾਬਲ ਸੂਰ।
ਉਹ ਜਿਹੜਾ ਮਨ ਹੈ ਨਾ, ਜਦੋਂ ਅਸੀਂ ਸ਼ਰਮ ਕਰਦੇ ਹਾਂ, ਮਿਹਨਤ ਕਰਦੇ ਹਾਂ ਆਪਣੇ ਆਪ ਤੇ, ਤੇ ਪ੍ਰਮਾਤਮਾ ਦੀ ਕਿਰਪਾ ਹੁਣ ਲੈਣ ਲੱਗ ਗਏ, ਹੁਣ ਕੋਈ ਹੋਰ ਜ਼ੋਰ ਨਹੀਂ, ਕੋਈ ਹੋਰ ਤਾਕਤ ਸਾਡੇ ਤੇ ਵਰਕ ਨਹੀਂ ਕਰ ਰਹੀ, ਫਿਰ ਅਸੀਂ ਮਹਾਬਲੀ ਬਣਦੇ ਹਾਂ। ਨਹੀਂ ਤੇ ਅਸੀਂ ਅਜੇ ਹਾਰੇ ਹੋਏ ਹਾਂ, ਅਸੀਂ ਵਾਰੀਅਰਸ ਨਹੀਂ, ਅਸੀਂ ਫਾਈਟ ਹੀ ਨਹੀਂ ਦੇ ਪਾ ਰਹੇ ਉਸ ਗਰੀਡ ਨੂੰ। All, all those vices ਅਸੀਂ ਉਹਨਾਂ ਨਾਲ ਜਿੱਤ ਹੀ ਨਹੀਂ ਪਾ ਰਹੇ। ਤਾਂ ਸਤਿਗੁਰੂ ਕਹਿੰਦੇ ਉੱਥੇ ਯੋਧੇ ਮਹਾਬਲੀ ਸੂਰਮੇ ਬਣਦੇ ਆ ਅੰਦਰ, ਜਿੱਥੇ ਅਸੀਂ ਸਬਮਿਟ ਕਰ ਦਿੰਦੇ ਹਾਂ ਉਸ ਕਰਮ, ਉਸ ਮਿਹਰਮਤ ਨੂੰ। ਜੋਧ ਮਹਾਬਲ ਸੂਰ, brave warriors. So every part of such mind, ਉਹ ਜਿਹੜਾ ਮਨ ਉਸ ਗਿਆਨ ਨੂੰ ਸਮਰਪਿਤ ਹੈ, ਜਿਸ ਨੂੰ ਅਸੀਂ ਗਿਆਨ ਖੰਡ ਕਿਹਾ, ਜਿਹੜਾ ਉਸ ਦੇ ਉੱਤੇ ਹਾਰਡ ਵਰਕ ਕਰਦਾ ਹੈ, ਮਿਹਨਤ ਕਰਦਾ ਹੈ, ਸ਼ਰਮ ਕਰਦਾ ਹੈ, ਉਹਦੇ ਤੇ ਉਸ ਰੱਬੀ ਕਰਮ ਦੀ ਬਰਸਾਤ ਹੁੰਦੀ ਹੈ। And such mind is a brave powerful warrior. ਕਿਹੜਾ ਪਾਵਰਫੁਲ ਵਾਰੀਅਰ? ਮੈਂ ਆਪਣੇ ਗੁਆਂਢੀ ਨੂੰ ਕੁੱਟਣਾ ਆ, ਮੈਂ ਗੁਰਦੁਆਰੇ ਕਿਸੇ ਹੋਰ ਨੂੰ ਜਾ ਕੇ ਹਰਾ ਕੇ ਉੱਥੇ ਇਲੈਕਸ਼ਨ ਜਿੱਤਣੇ, ਇਹ ਵਾਲਾ ਵਾਰੀਅਰ ਨਹੀਂ। Brave warrior against the vices, ਜਿਹੜੇ ਵਿਕਾਰ ਨੇ ਮੇਰੇ ਅੰਦਰ। ਤੇਰਾ ਵੈਰੀ ਨਾ ਜਹਾਨ ਵਿੱਚ ਕੋਈ ਵੈਰੀ ਤੇਰੇ ਐਬ ਬੰਦਿਆ। ਕੋਈ ਬਾਹਰ ਦੁਸ਼ਮਣ ਜਿਹੜੇ ਬੈਠੇ ਉਹ ਤਾਂ ਬਾਹਰ ਦੀਆਂ ਗੱਲਾਂ ਨੇ, ਉਹਨਾਂ ਨੇ ਇੰਨਾ ਨੁਕਸਾਨ ਨਹੀਂ ਕਰਨਾ ਜਿਹੜੇ ਅੰਦਰ ਵੈਰੀ ਕਰੀ ਜਾਂਦੇ ਨੇ। ਉਹਨਾਂ ਦੇ ਅਗੇਂਸਟ ਅਸੀਂ ਸੂਰਮੇ ਬਣਨਾ ਹੈ, ਮਹਾਬਲੀ ਯੋਧੇ ਬਣਨਾ ਹੈ। ਅਗਲੀ ਪੰਕਤੀ ਨਾਲ ਬੋਲਿਓ, ਤਿਨ ਮੈਂ ਰਾਮ ਰਹਿਆ ਭਰਪੂਰ। ਉਸ ਮਨ, ਉਸ ਸਟੇਟ ਆਫ ਮਾਈਂਡ 'ਚ ਕੀ ਹੁੰਦਾ ਆ? ਉਹ ਸੂਰਮਾ ਬਣ ਜਾਂਦਾ, ਉੱਥੇ ਵਿਕਾਰਾਂ ਲਈ ਥਾਂ ਨਹੀਂ ਬਚੀ। ਭਰਪੂਰ, ਫੁੱਲੀ ਫਿਲਡ, ਪੂਰੀ ਤਰ੍ਹਾਂ ਅਬੰਡੈਂਟ। ਉੱਥੇ ਰਾਮ ਵਸਿਆ ਹੋਇਆ ਹੈ ਅੰਦਰ। ਰਾਮ ਹੁੰਦਾ ਜਿਹੜਾ ਰੋਮ ਰੋਮ ਵਿੱਚ ਰਮਿਆ ਹੋਇਆ ਹੈ। ਇੱਕ ਓੰਕਾਰ, one God is present in all, everywhere, all the time. ਜਦੋਂ ਉਹ ਮੇਰੇ ਅੰਦਰ ਵਸ ਗਿਆ, ਮੇਰਾ ਧਿਆਨ ਹੀ ਉਸ ਤੇ ਹੋ ਗਿਆ, ਹੁਣ ਹੋਰ ਕਿਸੇ ਵੱਲ ਧਿਆਨ ਹੀ ਨਹੀਂ। ਹੁਣ ਸਭੈ ਘਟ ਰਾਮ ਬੋਲੇ, ਜਿਹੜਾ ਬੋਲ ਰਿਹਾ ਮੈਂ ਉਹਨੂੰ ਸੁਣਨ ਲੱਗ ਗਿਆ। ਜਦੋਂ ਉਹਨੂੰ ਸੁਣਨਾ ਸ਼ੁਰੂ ਕੀਤਾ, ਸੁਣਿਆ, ਮੰਨਿਆ, ਮਨ ਕੀਤਾ ਭਾਉ ਅੰਤਰਗਤ ਤੀਰਥ, ਅੰਦਰੋਂ ਹੁਣ ਪਵਿੱਤਰ ਹੋਣ ਲੱਗ ਗਏ। ਇਹ ਆ ਸ਼ਰਮ, ਇਹ ਆ ਮਿਹਨਤ। ਥਰੂ ਆਊਟ ਜਪਜੀ ਸਾਹਿਬ ਜੋ ਕੁਝ ਸਾਨੂੰ ਦੱਸਿਆ ਗਿਆ, ਅਸੀਂ ਉਸ ਦੇ ਉੱਤੇ ਸ਼ਰਮ ਕਰਕੇ, ਮਿਹਨਤ ਕਰਕੇ ਇਸ ਸਟੇਟ ਤੇ ਪਹੁੰਚਣਾ ਹੈ ਜਿੱਥੇ ਅੰਦਰ ਕੇਵਲ ਇੱਕ ਪ੍ਰਮਾਤਮਾ ਹੀ ਸਾਡੇ ਅੰਦਰ ਸੁਰਤ ਵਿੱਚ ਰਹਿ ਗਿਆ। Every part of such consciousness, ਸਾਡੀ ਉਸ ਕੌਨਸ਼ੀਅਸਨੈਸ ਦਾ ਐਵਰੀ ਪਾਰਟ, ਤਿਨ ਮੈਂ ਰਾਮ ਰਹਿਆ ਭਰਪੂਰ, is inhabited by the Lord. So ਅਸੀਂ ਸਿਰਫ ਇੱਕੋ ਚੀਜ਼ ਤੇ ਫੋਕਸ ਹੋ ਗਏ, ਜਿਹੜਾ ਸਾਡੇ ਅੰਦਰ ਵਸਦਾ ਰੱਬ ਹੈ। ਹੁਣ ਦੂਜਿਆਂ ਦੇ ਔਗਣ ਦੇਖਣ ਦਾ ਟਾਈਮ ਨਹੀਂ, ਹੁਣ ਕਿਸੇ ਵੱਲ ਦੇਖ ਕੇ ਨਫ਼ਰਤ ਕਰਨ ਦਾ ਟਾਈਮ ਨਹੀਂ। There is no time for hatred, envy, jealousy, greed, anger, anything. ਕਿਉਂਕਿ ਮੇਰਾ ਸਾਰਾ ਫੋਕਸ ਇੱਕ ਚੀਜ਼ ਤੇ ਹੈ ਕਿ ਮੈਂ ਉਹਨੂੰ ਸੁਣਨਾ ਹੈ, ਉਹਦੇ ਕੋਲੋਂ ਗਿਆਨ ਲੈਣਾ, ਉਹਦੇ ਕੋਲੋਂ ਡਾਇਰੈਕਸ਼ਨਸ ਲੈ ਕੇ ਉਹਦੇ ਤੇ ਵਰਕ ਕਰਨਾ, ਸ਼ਰਮ ਕਰਨੀ ਹੈ। ਅਗਲੀ ਪੰਕਤੀ ਮੇਰੇ ਨਾਲ ਬੋਲੇ ਜੀ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ।
ਸੀਤੋ
ਤੋ ਇਹਨੂੰ ਸੀਤਾ ਨਹੀਂ ਪੜ੍ਹਨਾ, ਇਹ ਰਾਮ ਵਾਲੀ ਸੀਤਾ ਨਹੀਂ, ਸੀਤਾ ਪੰਜਾਬੀ, ਜਿਹੜਾ ਪੰਜਾਬੀ ਚ ਹੁੰਦਾ ਸੀਣਾ, ਸਿਲਾਈ ਮਸ਼ੀਨ ਲੈ ਕੇ ਇਹ ਕੱਪੜਾ ਸੀਤਾ ਗਿਆ ਹੈ, ਇਹ ਉਹ ਸੀਤਾ ਆ। ਤੋ ਮੇਰੇ ਨਾਲ ਫੇਰ ਬੋਲਿਓ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ।
ਸੀਤੋ ਸੀਤਾ ਮਹਿਮਾ ਮਾਹੇ।
ਤੋ ਸੀਤੋ ਸੀਤਾ ਸੌਨ, ਸਟਿਚਡ, ਪੈਚ, ਜਿੱਦਾਂ ਸਟਿਚਿੰਗ ਕਰਤੀ ਜਾਂਦੀ ਹੈ, ਦੋ ਕੱਪੜਿਆਂ ਨੂੰ ਸਟਿਚ ਕਰ ਦਿੱਤਾ ਗਿਆ, ਜੋੜ ਦਿੱਤਾ ਗਿਆ। ਤੋ ਇਹ ਮਨ ਜਿਹੜਾ ਟੁੱਟਾ ਹੋਇਆ ਸੀ ਆਪਣੇ ਅੰਦਰ ਉਸ ਪ੍ਰਮਾਤਮਾ ਤੋਂ ਦੂਰ ਜਾ ਚੁੱਕਿਆ ਸੀ ਕਿ ਉਹ ਕੂੜੈ ਟੁੱਟੈ ਪਾਲ, ਉਹ ਜਿਹੜੀ ਪਾਲ ਪੈ ਗਈ ਸੀ, ਜਿਹੜੀ ਦੂਰੀ ਬਣ ਗਈ ਸੀ, ਹੁਣ ਸੀਤਾ ਗਿਆ, ਪੈਚ ਅਪ ਹੋ ਗਿਆ ਉਸ ਇੱਕ ਪ੍ਰਮਾਤਮਾ ਦੇ ਨਾਲ ਅੰਦਰ। ਔਰ ਇਹ ਜਿਹੜਾ ਸਟੇਟ ਆਫ ਮਾਈਂਡ ਹੈ, ਇਹ ਆਉਂਦਾ ਸ਼ਰਮ ਕਰਨ ਦੇ ਨਾਲ, ਮਿਹਨਤ ਕਰਨ ਦੇ ਨਾਲ। ਐਵਰੀ ਥਾਟ, ਹਰ ਇੱਕ ਵਿਚਾਰ ਮੇਰੇ ਅੰਦਰ ਮਨ ਦਾ, in such consciousness is sewn or centered on the inner divine. ਉਹ ਕੇਵਲ ਇੱਕ ਪਰਮਾਤਮਾ ਦੇ ਹੁਕਮ ਤੇ ਸੈਂਟਰਡ ਹੋ ਜਾਂਦਾ, ਉੱਥੇ ਜੁੜ ਜਾਂਦਾ, ਜੁੜ ਜਾਣਾ। ਅਰੇ ਲਿਵ ਬੜੀ ਜੁੜੀ ਹੋਈ ਹੈ, ਤੋ ਉਹ ਅੱਖਾਂ ਮੀਟ ਕੇ ਚੁੱਪ ਕਰਕੇ ਲਿਵ ਜੋੜਨ ਦੀ ਗੱਲ ਤਾਂ ਗੁਰਬਾਣੀ 'ਚ ਹੈ ਹੀ ਨਹੀਂ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ, ਉਹ ਵਾਲਾ ਜੁੜਨਾ ਨਹੀਂ, ਉਹ ਵਾਲੀ ਲਿਵ ਨਹੀਂ। ਲਿਵ ਇੱਥੇ ਜਿੱਥੇ ਮੈਂ ਕੰਟੀਨਿਊਸਲੀ ਆਪਣੇ ਅੰਦਰ ਬੈਠੇ ਪ੍ਰਮਾਤਮਾ ਨਾਲ ਸੀਤਾ ਗਿਆ, ਪਰੋਇਆ ਗਿਆ, ਜੁੜ ਗਿਆ, ਪੱਕਾ ਹੀ। twenty-four seven ਲਿਵ ਜੁੜ ਜਾਣਾ, twenty-four seven meditation, continuous meditation, while even if I'm doing all my work. ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਨਾਲ ਕੰਮ ਹੋ ਰਿਹਾ, I'm driving, I'm doing my all chores, ਸਾਰੇ ਕੰਮ, ਬਿਜ਼ਨਸ, ਨੌਕਰੀ, ਸਭ ਕੁਝ। ਹਸੰਦਿਆਂ, ਖੇਲੰਦਿਆਂ, ਪਹਿਨੰਦਿਆਂ ਵਿੱਚੇ ਹੋਵੇ ਮੁਕਤ, ਸਭ ਕੁਝ ਕਰਦੇ ਆ। ਇਹ ਨਹੀਂ ਕਿ ਹਾਂ ਜੀ ਆ ਇੱਥੇ ਨਹੀਂ ਜੀ, ਇੱਥੇ ਤੇ ਬੱਚੇ ਖੇਡੀ ਜਾਂਦੇ, ਇੱਥੇ ਤੇ ਪਰਿਵਾਰ ਵਿੱਚ ਜੀ ਆਹ ਸਭ ਕੁਝ ਚੱਲੀ ਜਾਂਦਾ, ਇੱਥੇ ਨਹੀਂ ਸਿਮਰਨ ਹੋਣਾ। ਹਰ ਜਗ੍ਹਾ, sitting in your own family, sitting with your relatives, sitting with your friends, ਪਰ ਕੰਟੀਨਿਊਸ ਸਿਮਰਨ ਹੋ ਰਿਹਾ। ਇਹਨੂੰ ਕਿਹਾ ਸਤਿਗੁਰੂ ਨੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਕਿਉਂ? ਤਿੱਥੇ ਸੀਤੋ ਸੀਤਾ, ਉਹ ਜਿਹੜਾ ਕੌਨਸ਼ੀਅਸਨੈਸ ਹੈ, it has been stitched, patched up with the inner divine, ਅੰਦਰ ਜੁੜ ਗਏ, ਇੱਕ ਮਿਕਤਾ ਹੋ ਗਈ। ਇਹ ਤਰ੍ਹਾਂ ਪਤ ਪੌੜੀਆਂ ਚੜ੍ਹੀ ਹੋਏ ਇੱਕ ਈਸ਼, ਇੱਕ ਈਸ਼ ਹੋ ਗਏ, ਉਹਦੇ ਨਾਲ ਜੁੜ ਗਏ। ਅਗਲੀ ਪੰਕਤੀ ਨਾਲ ਬੋਲੇ ਜੀ, ਤਾਕੇ ਰੂਪ ਨ ਕਥਨੇ ਜਾਹੇ।
ਰੂਪ ਨ ਕਥਨੇ ਜਾਹੇ।
So by working on that divine ਹੁਕਮ, ਜਦੋਂ ਉਸ ਤੇ ਵਰਕ ਕਰਨ ਲੱਗ ਗਏ, ਸ਼ਰਮ ਕੀਤੀ, ਕਰਮ ਮਹਾਰਾਜ ਦੀ ਪ੍ਰਮਾਤਮਾ ਦੀ ਹੋਣ ਲੱਗ ਗਈ, ਕਿਰਪਾ ਹੋਣ ਲੱਗ ਗਈ। ਹੁਣ ਜਿਹੜਾ ਅੰਦਰ ਰੂਪ ਬਣਦਾ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ।
ਉਹ ਜਿਹੜਾ ਸ਼ਰਮ ਖੰਡ ਕੀ ਬਾਣੀ ਰੂਪ, ਉਹ ਜਿਹੜਾ ਹੁਣ ਰੂਪ ਘੜਿਆ ਗਿਆ ਨਾ, ਇਨਕੰਪਰੀਹੈਂਸੀਬਲ, ਉਹਨੂੰ ਕੰਪਰੀਹੈਂਡ ਨਹੀਂ ਕੀਤਾ ਜਾ ਸਕਦਾ। You can not define it in words. ਉਹ ਤਾਂ ਜਿਹੜਾ ਉੱਥੇ ਪਹੁੰਚਦਾ ਉਸੇ ਨੂੰ ਹੀ ਪਤਾ ਹੈ। ਜਿਵੇਂ ਪਿੱਛੇ ਜਪਜੀ ਸਾਹਿਬ ਚ ਆ ਗਿਆ ਸੀ ਨਾ, ਗਿਆ ਜਾਪੈ ਜਾਹੇ, ਜਦੋਂ ਉੱਥੇ ਜਾਈਦਾ ਫਿਰ ਪਤਾ ਲੱਗਦਾ ਹੈ। So beauty of such mind filled with filled with divine virtues, ਜਿਹੜਾ ਮਨ ਰੱਬੀ ਗੁਣਾਂ ਨਾਲ ਭਰਿਆ ਹੋਇਆ ਹੈ, ਮਿਹਨਤ ਕਰਕੇ, ਮਸ਼ੱਕਤ ਕਰਕੇ ਜਿਹਨੇ ਆਪਣੇ ਅੰਦਰੋਂ ਵਿਕਾਰਾਂ ਤੋਂ ਉਹਨਾਂ ਦਾ ਜ਼ੋਰ ਖਤਮ ਕਰ ਦਿੱਤਾ, ਤਿੱਥੇ ਹੋਰ ਨਾ ਕੋਈ ਹੋਰ, ਜਿੱਥੇ ਕੋਈ ਵਿਕਾਰ ਨਹੀਂ ਰਿਹਾ, ਸਾਰੇ ਵਿਕਾਰ ਮੁੱਕਦੇ ਜਾਂਦੇ ਨੇ, ਉੱਥੇ ਰੂਪ ਸੋਹਣਾ ਹੁੰਦਾ ਜਾਂਦਾ ਹੈ। ਕਈ ਵਾਰ ਤੁਸੀਂ ਸੁਣਿਆ ਨਾ ਕਿ ਬਾਣੀ ਪੜ੍ਹਨ ਵਾਲਿਆਂ ਦਾ ਰੂਪ ਸੋਹਣਾ ਹੋ ਜਾਂਦਾ ਹੈ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਉਹ ਸੋਹਣੇ ਨੇ। ਤੋ ਜਿਵੇਂ ਜਿਵੇਂ ਅਸੀਂ ਗੁਰੂ ਦੀ ਬਾਣੀ ਨਾਲ ਜੁੜਦੇ ਹਾਂ, ਗੁਰੂ ਕੀ ਸੇਵਾ ਕਰਦੇ ਹਾਂ, ਅਸੀਂ ਸੋਹਣੇ ਹੁੰਦੇ ਜਾਂਦੇ ਹਾਂ। ਸੋਹਣੇ ਹੋਣ ਦਾ ਮਤਲਬ ਇਹ ਨਹੀਂ ਕਿ their physical appearance changes, ਕਿਸੇ ਦਾ ਚਿਹਰਾ ਬਾਹਰੋਂ ਨਹੀਂ ਬਦਲ ਜਾਂਦਾ। It's not about what color you are, what age you are, ਕਿਉਂਕਿ ਮੈਨੂੰ ਤਾਂ ਇਹੀ ਲੱਗਦਾ ਕਿ ਮੇਰਾ ਸ਼ਾਇਦ ਕਲਰ ਚੇਂਜ ਹੋ ਜਾਊਗਾ, ਮੈਂ ਸ਼ਾਇਦ ਜਵਾਨ ਹੋ ਜਾਵਾਂਗਾ। ਇਹ ਨਹੀਂ ਹੁੰਦਾ। It's not about your physical appearances. ਉਂਝ ਤਾਂ ਅਸੀਂ ਬੜੇ ਸਿਆਣੇ ਆ, ਕਹਿ ਹੀ ਦਿੰਦੇ ਆ ਇਹ ਜੀ ਬਾਹਰਲੀ ਸ਼ਕਲ ਦਾ ਨਹੀਂ ਹੁੰਦਾ, ਬੰਦਾ ਅੰਦਰ ਅੰਦਰੋਂ ਸੋਹਣਾ ਹੋਣਾ ਚਾਹੀਦਾ। ਤੋ ਅੰਦਰਲਾ ਸੁਹੱਪਣ ਕੌਣ ਵਰਕ ਕਰ ਰਿਹਾ ਹੈ? Ever thought about this? Are we working upon the inner beauty? ਕਿ ਅਸੀਂ ਆਪਣੀ ਅੰਦਰਲੀ ਬਿਊਟੀ ਤੇ ਵਰਕ ਵੀ ਕਰ ਰਹੇ ਹਾਂ? ਉਧਰ ਵਰਕ ਕਰਾਂਗੇ ਤਾਂ ਸੋਹਣੇ ਬਣਾਂਗੇ। ਬਾਹਰ ਦੇਖੋ ਕਿੰਨਾ ਯਤਨ ਕਰਦੇ ਆ। ਐਵਰੀਡੇ ਮਾਰਨਿੰਗ ਜਦੋਂ ਮੈਂ ਕਿਤੇ ਜਾਣਾ ਹੋਵੇ, ਮੈਂ ਤਿਆਰ ਹੋਣਾ, ਸ਼ੀਸ਼ੇ ਦੇ ਸਾਹਮਣੇ ਮੈਂ ਦੇਖਦਾ ਵੀ ਮੇਰੀ ਪੱਗ ਇੱਦਾਂ ਆ, ਮੇਰੀ ਦਾੜ੍ਹੀ ਇੱਦਾਂ ਆ, ਮੇਰੇ ਇੱਥੇ ਕੁਝ ਲੱਗਾ ਤੇ ਨਹੀਂ। ਸੋ ਮੇਕਅਪ ਸਿਰਫ ਲੇਡੀਜ਼ ਨਹੀਂ ਕਰਦੀਆਂ ਕਿਤੇ, ਕਿਉਂਕਿ ਬਹੁਤੀ ਵਾਰ ਮੈਂ ਦੇਖਿਆ ਕਥਾ ਸਿਰਫ ਇੱਕੋ ਪਾਸੇ ਨੂੰ ਧਿਆਨ ਹੋ ਜਾਂਦਾ ਕਿ ਹਾਂ ਬਈ ਇਹ ਮੇਕਅਪ ਕਰਦੀਆਂ, ਇਹ ਸੁਰਮਾ। ਅਸੀਂ ਵੀ ਕਰਦੇ ਹਾਂ, ਹਰ ਕੋਈ ਕਰਦਾ ਔਰ ਹਰ ਪ੍ਰੋਫੈਸ਼ਨ 'ਚ ਕਰਦਾ ਹੈ। ਇਸ ਗੱਲ ਨੂੰ ਯਾਦ ਰੱਖੀਏ। ਤੋ ਬਾਹਰਲਾ ਮੇਕਅਪ ਜ਼ਰੂਰੀ ਹੈ ਬਾਹਰ ਦੀ ਲਾਈਫ ਵਾਸਤੇ, ਫਿਜ਼ੀਕਲ ਵਰਲਡ ਵਾਸਤੇ। ਅਸੀਂ ਹਰ ਤਰ੍ਹਾਂ ਨਾਲ ਮੇਕਅਪ, ਦਸਤਾਰ ਬੰਨ੍ਹਣਾ ਮੇਕਅਪ ਹੈ, ਕੱਪੜੇ ਪਾਉਣਾ ਮੇਕਅਪ ਹੈ। We are preparing ourselves to be presentable. ਹਾਂ, ਹਰ ਚੀਜ਼ ਦੀ ਜਿਹੜੀ ਹੈ ਨਾ ਉਹ ਅਤੀ ਜਿਹੜੀ ਆ ਮਾੜੀ ਹੁੰਦੀ ਹੈ। Anything in extent is always bad. ਉਹ ਨਹੀਂ ਹੋਣਾ ਚਾਹੀਦਾ, ਉਹ ਦਿਖਾਵਾ ਹੋ ਜਾਂਦਾ ਆ। ਤੋ ਅਸੀਂ ਬਹੁਤੀ ਵਾਰ ਧਾਰਮਿਕ ਲਿਬਾਸ, ਧਾਰਮਿਕ ਚਿੰਨ੍ਹ ਵੀ ਦਿਖਾਵੇ ਵਾਸਤੇ ਪਾ ਰਹੇ ਹਾਂ, ਆਊਟਰ ਮੇਕਅਪ ਵਾਸਤੇ ਪਾ ਰਹੇ ਹਾਂ। ਪਿੱਛੇ ਅਸੀਂ ਜਪਜੀ ਸਾਹਿਬ 'ਚ ਇਸ ਬਾਰੇ ਸੁਣ ਆਏ ਹਾਂ। ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਵਿਭੂਤ। ਜੋਗੀ ਵੀ ਮੇਕਅਪ ਕਰ ਰਿਹਾ ਸੀ, ਕੰਨਾਂ 'ਚ ਮੁੰਦਰਾਂ ਪਾ ਕੇ, ਸਰੀਰ ਤੇ ਸੁਆਹ ਮਲ ਕੇ ਕਿ ਮੈਂ ਧਰਮੀ ਹਾਂ, ਮੇਰੇ ਵਰਗਾ ਕੌਣ ਹੋਣਾ, ਖੱਫਣੀ ਪਾ ਕੇ ਕਿ ਮੈਨੂੰ ਹੀ ਰੱਬ ਮਿਲ ਜਾਣਾ। ਇਸੇ ਤਰ੍ਹਾਂ ਹੀ ਕੋਈ ਜਨੇਊ ਪਾ ਕੇ, ਕੋਈ ਮੇਰੇ ਵਰਗਾ ਕਕਾਰ ਪਾ ਕੇ ਵੀ ਮੇਕਅਪ ਕਰੀ ਬੈਠਾ ਆ। ਪਰ ਜਦੋਂ ਤੱਕ ਅੰਦਰ ਗੁਣ ਨਹੀਂ ਆਏ ਸੰਤੋਖ ਦੇ, ਧਿਆਨ ਨਹੀਂ ਹੈ, ਉਦੋਂ ਤੱਕ ਫਿਰ ਉਹ ਸਾਰਾ ਮੇਕਅਪ ਕਿਸੇ ਕੰਮ ਦਾ ਨਹੀਂ। ਤੇਰਾ ਕੀਤਾ ਹੋਇਆ ਸ਼ਿੰਗਾਰ ਕਿਸੇ ਕੰਮ ਦਾ ਨਹੀਂ। ਗੁਰਬਾਣੀ ਦਾ ਇਹੀ ਫਰਮਾਨ ਹੈ। ਪਰ ਬਿਊਟੀ ਆਫ ਸੱਚ ਮਾਈਂਡ, ਜਿਹਨੇ ਅੰਦਰੋਂ ਟਰਾਂਸਫਾਰਮ ਕੀਤਾ ਖੁਦ ਨੂੰ, ਗੁਰੂ ਦਾ ਗਿਆਨ, ਬਾਣੀ ਪੜ੍ਹ ਕੇ, ਗਿਆਨ ਲੈ ਕੇ, we need to work upon our own self. It's not just to do how many parts you are going to do ਕਿ ਮੇਰਾ ਬੱਚਾ ਪਾਸ ਹੋ ਜਾਏ, ਕਿ ਇੰਨੇ ਪਾਠ ਕਰਾਂਗਾ ਤੇ ਮੇਰਾ ਆਹ ਵਾਲਾ ਕੰਮ ਹੋ ਜਾਏ। ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਪਾਠ ਲੈ ਕੇ, ਉਸ ਨੌਲੇਜ ਨੂੰ ਲੈ ਕੇ, ਉਸ ਵਿਜ਼ਡਮ ਨੂੰ ਲੈ ਕੇ work upon your own self, ਸ਼ਰਮ ਕਰੋ, ਫਿਰ ਅੰਦਰ ਗ੍ਰੇਸ, ਪ੍ਰਮਾਤਮਾ ਦੀ ਕਿਰਪਾ ਵਰਸੇਗੀ। ਫਿਰ ਅੰਦਰ ਬਿਊਟੀ ਜਿਹੜੀ ਆਉਂਦੀ ਹੈ, ਉਹ ਡਿਵਾਈਨ ਵਰਚੂਜ਼, ਰੱਬੀ ਗੁਣਾਂ ਵਾਲਾ ਜਿਹੜਾ ਅੰਦਰ ਸ਼ਿੰਗਾਰ ਹੁੰਦਾ ਹੈ, ਜਿਹਨੂੰ ਸਤਿਗੁਰੂ ਨੇ ਪਿੱਛੇ ਜਪਜੀ ਸਾਹਿਬ 'ਚ ਕਿਹਾ ਸੀ ਨਾ ਕਿ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇੱਕ ਸਿੱਖਿਆ ਵੀ ਜੇ ਕਿਤੇ ਸੁਣ ਲਈ, ਮੰਨ ਲਈ, ਅੰਦਰ ਉਤਾਰ ਲਈ, ਤੇ ਫਿਰ ਅੰਦਰ ਹੀਰੇ ਮੋਤੀ ਜਵਾਹਰਾਤਾਂ ਨਾਲ ਅਸੀਂ ਸ਼ਿੰਗਾਰੇ ਜਾਂਦੇ ਹਾਂ। And that cannot be described. ਅਗਲੀ ਤੁਕ ਬੋਲਿਓ ਮੇਰੇ ਨਾਲ ਜੀ, ਨਾ ਹੋਏ ਮਰਹਿ ਨਾ ਠਾਗੇ ਜਾਹੇ।
ਮਰੇ ਨ ਠਾਗੇ ਜਾਏ।
ਤੋ ਮਰਨਾ is not about physical death. Most of the times we are more concerned about physical death. ਇਸੇ ਕਰਕੇ ਜਦੋਂ ਕਿਸੇ ਦੀ ਫਿਜ਼ੀਕਲ ਡੈਥ ਹੁੰਦੀ, ਅਸੀਂ ਕਹਿੰਦੇ ਭਾਈ ਸਾਹਿਬ ਇਹ ਵਾਲੇ ਸ਼ਬਦ ਪੜ੍ਹਿਓ। ਭਾਈ ਸਾਹਿਬ ਵੀ ਵਿਚਾਰੇ ਉਹੀ ਸ਼ਬਦ ਪੜ੍ਹਦੇ ਨੇ ਫਿਰ, because ਲੱਗਦਾ ਕਿ ਇਹਨਾਂ ਸੰਗਤ ਨਾਰਾਜ਼ ਨਾ ਹੋ ਜਾਏ। ਮੈਂ ਹਮੇਸ਼ਾ ਕਿਹਾ ਆ, guru granth sahib ਮਹਾਰਾਜ ਦੀ ਬਾਣੀ ਵਿੱਚ most of the times the word ਜਿਹੜਾ ਮਰਨ ਦਾ ਵਰਡ ਆ ਰਿਹਾ ਨਾ, it's not about physical death most of the time. ਬਹੁਤ ਘੱਟ ਸ਼ਬਦ ਨੇ ਜਿਹੜੇ ਫਿਜ਼ੀਕਲ ਡੈਥ ਨਾਲ ਰਿਲੇਟਡ ਨੇ, ਪਰ ਉਹ ਸਾਨੂੰ ਪਸੰਦ ਨਹੀਂ, ਅਸੀਂ ਉਹ ਕਹਿਣਾ ਹੀ ਨਹੀਂ ਕਿ ਗਾਓ, ਅਸੀਂ ਕੁਝ ਹੋਰ ਹੀ ਗਵਾਈ ਜਾ ਰਹੇ ਹਾਂ। ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। That's about physical death. But then Guru Arjan Sahib says, ਕੌਣ ਮੁਆ ਰੇ ਕੌਣ ਮੁਆ? Question is whether a person who is dying physically, is that death or death is something else. ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਗੁਰੂ ਕੋਲ ਬੈਠ ਕੇ ਵਿਚਾਰ ਤੇ ਕਰੋ ਕਿ ਮਰਨਾ ਤੇ ਕੁਝ ਹੋਰ ਹੈ, ਮਰਨਾ ਇਹ ਨਹੀਂ ਹੈ, ਇਹ ਤਾਂ ਸਾਰਿਆਂ ਤੇ ਆਉਣੀ ਹੈ। ਇਹ ਤੋਂ ਚਲਤ, ਇਹ ਤੋਂ ਰਚਨ ਰਚਿਆ ਕਰਤਾਰ, ਇਹ ਜੋ ਹੈ ਇਹ ਤੋਂ ਚਲਤ ਪਿਆ, ਇਹ ਤਾਂ ਨਿਯਮ ਹੈ ਸ੍ਰਿਸ਼ਟੀ ਦਾ, nature's law, everything which is born has to die. ਪਰ ਜਿਉਂਦਿਆਂ ਜੀ ਜਿਹੜੇ ਅਸੀਂ ਮਰ ਰਹੇ ਹਾਂ, we die while while living, you know, we die in greed, we are dying in hatred and envy always. ਦਿਨ ਚ ਪਤਾ ਨਹੀਂ ਕਿੰਨੀ ਵਾਰ। Cowardice, as Shakespeare says, coward die many time before their death. ਤਾਂ ਅਸੀਂ ਮਰ ਰਹੇ ਹਾਂ ਉਸ ਡੈਥ ਤੋਂ। ਤਾਂ ਇੱਥੇ ਸਤਿਗੁਰੂ ਸਾਨੂੰ ਦੱਸ ਰਹੇ, ਨਾ ਹੋਏ ਮਰੇ, ਜਿਨ੍ਹਾਂ ਨੇ ਆਪਣੇ ਅੰਦਰ ਕਰਮ ਕੀਤਾ, ਆਪਣੇ ਅੰਦਰ ਮਿਹਨਤ ਕੀਤੀ, ਆਪਣੇ ਆਪ ਨੂੰ ਸਵਾਰਿਆ, ਜਿਹੜੇ ਅੰਦਰੋਂ ਸੋਹਣੇ ਬਣ ਗਏ, ਉਹ ਮਰਦੇ ਨਹੀਂ। They never die. Bhagat Kabir ji says, ਮੈਂ ਨਾ ਮਰੋ ਮਰਬੋ ਸੰਸਾਰਾ। ਮੈਂ ਨਹੀਂ ਮਰਨਾ, ਦੁਨੀਆ ਮਰਦੀ ਹੈ। ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ। So he is not talking about physical death ਕਿ ਲੋਕ ਜਿਉਂਦੇ ਜੀ ਮਰ ਰਹੇ ਨੇ, ਮੈਂ ਇਸ ਮੌਤ 'ਚ ਨਹੀਂ ਮਰਨਾ ਚਾਹੁੰਦਾ। I don't want to die in greed daily, dying in hatred, envy and jealousy. ਮੈਂ ਇਸ 'ਚ ਨਹੀਂ ਮਰਨਾ ਚਾਹੁੰਦਾ। ਤੋ ਇਹਦੇ ਵਾਸਤੇ ਮੈਂ ਕੀ ਕਰਾਂਗਾ? ਗੁਰੂ ਕੋਲ ਆਉਣਾ ਆ। ਇੱਥੇ ਇਸੇ ਕਰਕੇ ਆਈਦਾ ਕਿ ਅਸੀਂ ਅਮਰ ਹੋ ਜਾਈਏ। ਅੰਮ੍ਰਿਤ ਪੀਵੇ ਅਮਰ ਸੋ ਹੋਏ।
ਅੰਮ੍ਰਿਤ ਹੈ ਉਹ ਗਿਆਨ, ਰੱਬੀ ਗਿਆਨ, ਜਿਹਦੇ ਨਾਲ ਅਸੀਂ ਅਮਰ ਹੋ ਜਾਂਦੇ ਹਾਂ। We don't die. ਇੱਥੇ ਹੁਣੇ ਦੇਖਾਂਗੇ ਕਿ ਮਰਨਾ ਕੀ ਹੈ। ਠਾਗੇ ਜਾਹੇ, ਠੱਗਣਾ ਹੁੰਦਾ ਹੈ ਚੀਟਿੰਗ, ਪਲੰਡਰਿੰਗ, ਕਿਸੇ ਨੂੰ ਲੁੱਟ ਲੈਣਾ। See here, such mind which is devoted to the inner divine neither dies. ਉਹ ਮਰਦਾ ਨਹੀਂ। ਮਰਨਾ ਕੀ ਹੋਇਆ? Cease to follow the ਹੁਕਮ। ਮੈਨੂੰ ਪਤਾ ਸੀ ਕਿ ਕੀ ਨਹੀਂ ਕਰਨਾ, ਮੈਨੂੰ ਪਤਾ ਹੈ ਕਿ ਝੂਠ ਨਹੀਂ ਬੋਲਣਾ। ਅਸੀਂ ਕਈ ਵਾਰੀ ਕਿਸੇ ਨੂੰ ਕਹਿ ਦਾਂਗੇ ਕਿ ਲੈ ਬਈ, ਤੈਨੂੰ ਤੇ ਪਤਾ ਸੀ ਕਿ ਲਾਲਚ ਬੁਰੀ ਬਲਾ ਹੈ, ਪਰ ਫਿਰ ਉੱਥੇ ਹੀ ਜਾ ਕੇ ਮਰਿਆ ਨਾ, ਲਾਲਚ ਪਿੱਛੇ ਕੰਮ ਕਰ ਲਿਆ ਨਾ। ਇਹ ਜਿਵੇਂ ਅਸੀਂ ਉਹ ਸਟੋਰੀ ਪਿਛਲੇ ਸੰਡੇ ਵੀ ਸੁਣੀ ਸੀ ਕਿ ਉਹ ਜ਼ਮੀਨ ਮੈਨੂੰ ਵੱਧ ਤੋਂ ਵੱਧ ਮਿਲੇ, he started running throughout the day and he died. ਲਾਲਚ ਨੇ ਮਾਰਿਆ ਉਹਨੂੰ, ਉਹਨੂੰ ਧੁੱਪ ਨੇ ਨਹੀਂ ਮਾਰਿਆ, ਥਕਾਨ ਨੇ ਨਹੀਂ ਮਾਰਿਆ, ਉਹਦੇ ਲਾਲਚ ਨੇ ਮਾਰਿਆ। ਲਾਲਚ ਪਿੱਛੇ ਤੁਰਿਆ ਗਿਆ ਉਧਰ ਨੂੰ। ਸੋ ਇਹ ਸਾਡੇ ਆਪਣੇ ਵਿਕਾਰ ਨੇ ਜਿਹੜੇ ਸਾਨੂੰ ਮਾਰਦੇ ਨੇ। ਜਦੋਂ ਅਸੀਂ ਉਸ ਰੱਬੀ ਹੁਕਮ ਨੂੰ ਮੰਨਣਾ ਛੱਡ ਦਿੰਦੇ ਹਾਂ, ਅਸੀਂ ਮਰ ਜਾਂਦੇ ਹਾਂ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ। When we forget, when we ignore that ਹੁਕਮ from within, ਜਿਹੜਾ ਕਹਿ ਰਿਹਾ ਕਿ ਨਾ ਕਰ, ਉਦੋਂ ਅਸੀਂ ਮਰਦੇ ਹਾਂ। ਉਹਨੂੰ ਕਹਿੰਦੇ ਨੇ ਅੰਤ ਹੋ ਜਾਣਾ। Not cheated or plundered. Cheated ਹੁੰਦਾ ਹੈ, ਉਹ ਵਿਕਾਰ ਸਾਨੂੰ ਲੁੱਟ ਲੈਂਦੇ ਨੇ। ਚੰਗੇ ਭਲੇ ਸਿਆਣੇ ਹੁੰਨੇ ਆ, ਝੂਠ ਬੋਲ ਜਾਂਦੇ, ਚੰਗੇ ਭਲੇ ਸਿਆਣੇ ਹੁੰਨੇ ਆ, ਚੀਟਿੰਗ ਕਰਦੇ ਆ। ਉਹ ਵਿਕਾਰ ਸਾਡੇ ਸਾਰੇ ਗਿਆਨ ਨੂੰ, ਸਾਰੀ ਸਿਆਣਪ ਨੂੰ ਲੁੱਟ ਰਹੇ ਨੇ। So left with no vices, ਸਾਡੇ ਅੰਦਰ ਜਿਹੜੇ ਵਾਈਸਸ ਨੇ, ਵਰਚੂਜ਼ ਨੇ, ਉਹ ਸਾਰੇ ਖਤਮ ਹੋ ਜਾਂਦੇ ਨੇ ਜਦੋਂ ਅਸੀਂ ਵਾਈਸਸ ਦੇ ਚੱਕਰ 'ਚ ਪੈ ਜਾਂਦੇ ਹਾਂ। ਬੜਾ ਗੁਣੀ ਸੀ ਬੰਦਾ, ਬਹੁਤ ਚੰਗਾ ਸੀ ਜੀ, ਆਪਾਂ ਕਹਿ ਦਿੰਦੇ ਨਾ ਬੰਦਾ ਤੇ ਬੜਾ ਚੰਗਾ ਸੀ, ਪਰ ਪਤਾ ਨਹੀਂ ਕਿੱਥੋਂ ਮਾੜੀ ਜਿਹੀ ਨਫ਼ਰਤ ਨੇ ਉਹਦਾ ਸਾਰਾ ਖਤਮ ਕਰ ਦਿੱਤਾ। ਮਾੜੇ ਜਿਹੇ ਈਗੋ ਨੇ, ਅਹੰਕਾਰ ਨੇ ਸਾਰੇ ਪਰਿਵਾਰ ਨੂੰ ਤਬਾਹ ਕਰ ਦਿੱਤਾ। ਕਹਿੰਦੇ ਆ ਕਿ ਨਹੀਂ? As you must have known about this beautiful story by Leo Tolstoy, a spark neglected burns the house. ਇੱਕ ਛੋਟੀ ਜਿਹੀ ਚਿੰਗਾਰੀ ਪੂਰੇ ਘਰ ਨੂੰ ਸਾੜ ਦਿੰਦੀ ਹੈ। Spark neglected. ਕੋਈ ਇੱਕ ਸਪਾਰਕ ਕੀ ਸੀ ਉਸ ਸਟੋਰੀ ਦੇ ਵਿੱਚ? ਈਗੋ। ਉਹਦੇ ਅੰਦਰ ਇੱਕ ਈਗੋ ਸੀ ਕਿ ਮੈਂ ਵੱਡਾ, ਮੈਂ ਸਿਆਣਾ ਹਾਂ। ਉਹ ਈਗੋ ਦੇ ਸਪਾਰਕ ਨੇ ਸਾਰਾ ਕੁਝ ਤਬਾਹ ਕਰ ਦਿੱਤਾ। ਭਾਵੇਂ ਬੰਦਾ ਕਿੰਨਾ ਸਿਆਣਾ, ਕਿੰਨਾ ਪਾਵਰਫੁਲ, ਕਿੰਨਾ ਕੁਝ ਸੀ, ਸਭ ਕੁਝ ਖਤਮ ਕਰ ਦਿੰਦਾ। ਤੋ ਇੱਕ ਵਿਕਾਰ ਜਿਹੜਾ ਹੈ ਸਾਨੂੰ ਲੁੱਟ ਲੈਂਦਾ ਹੈ, ਮਾਰ ਦਿੰਦਾ ਹੈ, ਖਤਮ ਕਰ ਦਿੰਦਾ ਹੈ। But when we are submitted to the inner divine, such mind, it never dies. ਉਹ ਮਰਦਾ ਨਹੀਂ, ਉਹ ਲੁੱਟਿਆ ਨਹੀਂ ਜਾਂਦਾ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਜਿਨ ਕੈ ਰਾਮ ਵਸੈ ਮਨ ਮਾਹੇ,
ਕੈ ਰਾਮ ਵਸੈ ਮਨ ਮਾਹੇ।
ਜਿਨ੍ਹਾਂ ਨੇ ਰਾਮ ਨੂੰ ਆਪਣੇ ਮਨ 'ਚ ਵਸਾ ਲਿਆ ਆ, ਉਹ ਮਰਦੇ ਨਹੀਂ। ਫਿਜ਼ੀਕਲ ਡੈਥ ਸਾਰਿਆਂ ਤੇ ਆਉਂਦੀ ਹੈ। Kabir is no more here physically. Kabir ji ਜਿਹੜੇ ਫਿਜ਼ੀਕਲੀ ਇੱਥੇ ਨਹੀਂ ਹੈਗੇ। ਉਹਨਾਂ ਨੇ ਤੇ ਕਲੇਮ ਇਹ ਕੀਤਾ ਸੀ ਕਿ ਮੈਂ ਨਾ ਮਰੋ, ਮੈਂ ਨਹੀਂ ਮਰਨਾ। ਤਾਂ ਬੰਦਾ ਕਹਿ ਦੇਗਾ ਜੀ ਗੁਰਬਾਣੀ ਤੇ ਲਿਖਿਆ ਮੈਂ ਨਾ ਮਰੋ ਤੇ ਕਬੀਰ ਜੀ ਤੇ ਮਰ ਗਏ। Physical death comes to all, ਉਹ ਸਾਰਿਆਂ ਤੇ ਹੀ ਆਉਣੀ ਹੈ। It's about whether you die while you are alive or not. ਲੋਕ ਮਰ ਰਹੇ ਨੇ ਵਿਕਾਰਾਂ ਦੇ ਵਿੱਚ, ਅਸੀਂ ਵਿਕਾਰਾਂ 'ਚ ਮਰ ਜਾਂਦੇ ਹਾਂ। ਇੱਕ ਬੰਦਾ, a person who is living in jealousy and envy is always dying, ਹਮੇਸ਼ਾ ਮਰ ਰਿਹਾ।
ਉਹ ਜਦੋਂ ਵੀ ਕਿਸੇ ਦੀ ਤਰੱਕੀ ਦੇਖਦਾ, ਕਿਸੇ ਹੋਰ ਦੀ ਸਕਸੈਸ ਦੇਖਦਾ, ਅੰਦਰ ਅੰਦਰ ਮਰੀ ਜਾਂਦਾ, ਮੈਨੂੰ ਕਿਉਂ ਨਹੀਂ ਮਿਲਿਆ, ਮੇਰਾ ਕਿਉਂ ਨਹੀਂ ਹੋਇਆ, ਹੋ ਜਾਣਾ ਚਾਹੀਦਾ ਸੀ। ਹਉਮੈ ਵਿੱਚ ਬੰਦਾ ਰੋਜ਼ ਮਰ ਰਿਹਾ ਆ। ਜਿਉਂ ਜਿਉਂ ਚੱਲੈ ਚੁੱਭੈ ਦੁੱਖ ਪਾਵੇ, ਜਮਕਾਲ ਸਹੈ ਸਿਰ ਡੰਡਾ ਹੈ। ਇਹ ਜਮ ਦਾ ਡੰਡਾ ਹਮੇਸ਼ਾ ਸਿਰ ਤੇ ਵੱਜਾ। ਮੈਨੂੰ, ਮੈਂ ਇੰਨਾ ਸਿਆਣਾ, ਮੈਨੂੰ ਨਹੀਂ ਪੁੱਛਿਆ, ਵਿਆਹ ਰੱਖ ਲਿਆ, ਮੇਰੀ ਸਲਾਹ ਨਹੀਂ ਲਈ। ਇਹੀ ਚੱਲਦਾ ਦੇਖ ਲਓ, ਕੋਈ ਜਿੱਥੇ ਵੀ ਵਿਆਹ ਹੁੰਦਾ ਨਾ ਪੰਜਾਬੀਆਂ ਦਾ, ਉੱਥੇ ਇੱਕ ਨਾ ਇੱਕ ਬੰਦਾ ਉਹ ਹੁੰਦਾ ਜਿਹਨੇ ਮੂੰਹ ਫੁਲਾਇਆ ਹੁੰਦਾ ਸਾਈਡ ਤੇ, ਮੈਨੂੰ ਨਹੀਂ ਪੁੱਛਿਆ, ਮੈਂ ਹੀ ਸਿਆਣਾ ਸੀ। ਇਹ ਮੁੰਡਾ ਲੱਭਿਆ, ਇਹ ਕੁੜੀ ਲੱਭੀ ਆ, ਉਹਦੇ ਵਿੱਚੋਂ ਉਹਨੇ ਸਾਰੇ ਕੀੜੇ ਲੱਭ ਦੇਣੇ ਤੁਹਾਨੂੰ। ਮਰ ਰਿਹਾ ਨਾ ਉਹ। So although all others are enjoying that marriage or wedding, but that person is dying, continuously dying. Why, why they are happy? Why they are rejoicing? ਉਹਨਾਂ ਨੂੰ ਖੁਸ਼ ਦੇਖ ਦੇਖ ਕੇ ਮਰੀ ਜਾਂਦਾ ਹੈ। ਸੋ ਅਸੀਂ ਮਰੀ ਜਾਂਦੇ ਹਾਂ, ਪਰ ਜਦੋਂ ਅਸੀਂ ਉਸ ਰੱਬ ਨੂੰ ਸਮਰਪਿਤ ਹੁੰਨੇ, ਅੰਦਰ ਗੁਣ ਆਉਂਦੇ ਆ ਸਬਰ ਦੇ, ਸੰਤੋਖ ਦੇ, ਕੰਟੈਂਟਮੈਂਟ, ਅੰਦਰ ਹਿਊਮਿਲਿਟੀ ਆਉਂਦੀ ਹੈ, ਹੰਬਲਨੈਸ ਆਉਂਦੀ ਹੈ, ਫੋਰਗਿਵਨੈਸ ਆਉਂਦੀ ਹੈ, then we don't die. ਜਦੋਂ ਤੱਕ ਫੋਰਗਿਵਨੈਸ ਨਹੀਂ, we carry the burden of the mistakes of others. ਉਹਨੇ ਆਹ ਕੀਤਾ ਸੀ, ਏਦਾਂ ਕੀਤਾ ਸੀ। What we are doing, we are punishing our own self. ਅਸੀਂ ਖੁਦ ਨੂੰ ਪਨਿਸ਼ ਕਰ ਰਹੇ ਹਾਂ। Anger, vengeance, ਮੈਂ ਬਦਲਾ ਲੈਣਾ ਹੈ। You are dying every day. ਤਾਂ ਗੁਰੂ ਜੀ ਕਹਿੰਦੇ ਫਿਜ਼ੀਕਲ ਡੈਥ ਤਾਂ ਸਾਰਿਆਂ ਨੂੰ ਆਉਣੀ, ਉਸ ਤੋਂ ਪਹਿਲਾਂ ਨਾ ਮਰੋ, ਆਪਣੇ ਆਪ ਨੂੰ ਨਾ ਮਾਰੋ। ਤਾਂ ਜਿਨ੍ਹਾਂ ਦੇ ਹਿਰਦੇ 'ਚ ਰਾਮ ਵਸ ਗਿਆ, ਜਿਹੜੇ ਮਾਈਂਡਫੁਲ ਨੇ, ਜਿਨ੍ਹਾਂ ਨੂੰ ਚੇਤੇ ਹੈ। Remember, ਸਾਧ ਸੰਗਤ, when you read Sri Sukhmani Sahib, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਉਹ ਸਿਮਰਨ ਕੀ ਹੈ? Becoming mindful to that divine, powerful, almighty who lives within you. ਜਦੋਂ ਉਹਦੇ ਪ੍ਰਤੀ ਮਾਈਂਡਫੁਲ ਹੋ ਗਏ, ਹਰ ਵੇਲੇ ਯਾਦ ਹੈ ਕਿ ਮੇਰੇ ਨਾਲ ਆ, ਉਹਨੇ ਸਭ ਕੁਝ ਬਣਾਇਆ, ਸਾਰਿਆਂ ਦਾ ਉਹੀ ਹੈ, ਸਾਰਿਆਂ ਦਾ ਦਾਤਾ ਉਹੀ ਹੈ। ਇਸੇ ਕਰਕੇ ਅਰਦਾਸ ਸਾਡੀ ਇਹੀ ਸੀ ਸ੍ਰੀ ਜਪਜੀ ਸਾਹਿਬ ਦੇ ਵਿੱਚ ਕਿ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਮੈਂ ਉਹਨੂੰ ਨਾ ਭੁੱਲਾਂ। ਤੋ ਮੈਂ ਭੁੱਲਾਂ ਨਾ, ਇਹ ਹੈ ਸਿਮਰਨ, mindful. Every part of such consciousness is focused on the inner divine. That consciousness, that mind is always mindful, always remembering ਕਿ ਪ੍ਰਮਾਤਮਾ ਹਰ ਵੇਲੇ ਮੇਰੇ ਨਾਲ ਹੈ। ਫਿਰ ਉਹ ਲੁੱਟਿਆ ਨਹੀਂ ਜਾਂਦਾ, ਫਿਰ ਉਹ ਮਰਦਾ ਨਹੀਂ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਤਿੱਥੈ ਭਗਤ ਵਸੈ ਕੇ ਲੋ। ਉਸ ਲੋ ਦੇ ਵਿੱਚ, ਲੋ ਹੁੰਦੀ ਹੈ ਲਾਈਟ, ਐਨਲਾਈਟਨਮੈਂਟ। ਉਸ ਐਨਲਾਈਟਨਮੈਂਟ ਦੇ ਵਿੱਚ ਉਹ ਜਿਹੜਾ ਮਨ ਹੈ ਉਹ ਭਗਤ ਬਣਦਾ ਜਾਂਦਾ ਹੈ। ਭਗਤ is not certain kind of clothes or what is your routine, you know, daily routine ਕਿ ਇੰਨੇ ਵਜੇ ਉੱਠਦਾ ਹੈ ਤੇ ਆਹ ਕੰਮ ਕਰਦਾ, ਇਹ ਭਗਤੀ ਨਹੀਂ ਹੈ। ਭਗਤੀ is surrendering to the inner divine. ਭਗਤ ਹੋ ਗਿਆ ਡਿਵੋਟੀ, ਜੋ ਅਸੀਂ ਨਾਰਮਲ ਟਰਮਸ 'ਚ ਕਹਿੰਦੇ ਆ, ਪਰ devoted to the inner divine, devoted to the divine ਹੁਕਮ, ਡਿਵਾਈਨ will. ਜਦੋਂ ਅਸੀਂ ਰੱਬੀ ਹੁਕਮ ਨੂੰ ਡਿਵੋਟ ਕਰ ਦਿੰਦੇ ਆ, ਫਿਰ ਅਸੀਂ ਉਸ ਲਾਈਟ, ਉਸ ਗਾਈਡੈਂਸ ਦੇ ਅੰਡਰ ਚੱਲ ਕੇ ਆਪਣੇ ਆਪ ਨੂੰ ਸੋਹਣਾ ਭਗਤ ਬਣਾ ਲੈਂਦੇ ਆ। ਵਿਦਇਨ ਸਚ ਮਾਈਂਡ, ਉਸ ਮਾਈਂਡ ਦੇ ਅੰਦਰ happens the process of submitting.
ਡਿਵੋਟਿੰਗ ਸੈਲਫ, ਆਪਣੇ ਆਪ ਨੂੰ ਸਬਮਿਟ ਕਰਨਾ to the inner Lord in the light guidance of the divine ਹੁਕਮ। ਰੱਬੀ ਹੁਕਮ ਦੇ ਅੰਡਰ ਉਸ ਲਾਈਟ, ਉਸ ਚਾਨਣ ਦੇ ਵਿੱਚ ਆ ਕੇ ਅਸੀਂ ਲਗਾਤਾਰ ਕੰਟੀਨਿਊਸਲੀ ਆਪਣੇ ਆਪ ਨੂੰ ਉਸ ਪ੍ਰਮਾਤਮਾ ਨੂੰ ਸੌਂਪੀ ਰੱਖਦੇ, ਇਸ ਕਰਕੇ ਨਹੀਂ ਮਰਦੇ। ਅਗਲੀ ਪੰਕਤੀ ਨਾਲ ਬੋਲਿਓ ਜੀ, ਕਰਹਿ ਆਨੰਦ ਸੱਚਾ ਮਨ ਸੋਏ। ਸੋ ਜਦੋਂ ਅਸੀਂ ਉਸ ਐਨਲਾਈਟਨਮੈਂਟ, ਉਸ ਲਾਈਟ ਦੇ ਗਾਈਡੈਂਸ ਦੇ ਵਿੱਚ ਆਪਣੇ ਆਪ ਨੂੰ ਉਸ ਰੱਬ ਨੂੰ ਸੌਂਪਦੇ ਹਾਂ, we live in that continuous submission, ਫਿਰ ਅਸੀਂ ਆਨੰਦ ਕਰਦੇ ਹਾਂ, ਆਨੰਦ ਹੁੰਦਾ ਹੈ, ਫਿਰ ਅੰਦਰੋਂ ਕ੍ਰਿਝਦੇ ਨਹੀਂ। Always suffering within, always disappointed ਕਿ ਏਦਾਂ ਨਹੀਂ ਏਦਾਂ ਹੋ ਗਿਆ, always crying, always desiring, complaining, ਇਹ ਨਹੀਂ ਹੁੰਦਾ। Where there are no crying, where there's no crying and no demands and no complaints, ਫਿਰ ਆਨੰਦ ਹੁੰਦਾ ਹੈ। ਤੋ ਅਸੀਂ ਜਦੋਂ ਤੱਕ ਕੰਪਲੇਨਸ ਵਿੱਚ ਹੈ, ਰੱਬਾ ਇੰਜ ਨਹੀਂ ਏਦਾਂ ਹੋਣਾ ਚਾਹੀਦਾ ਸੀ, ਉਹ ਸਾਡੇ ਆਪਣੇ ਵਿਕਾਰ, ਆਪਣੀ ਵੀਕਨੈਸ ਨੇ ਜਿਹੜੀਆਂ ਸਾਨੂੰ ਦੁਖੀ ਕਰ ਰਹੀਆਂ ਨੇ। ਪਰ ਜਦੋਂ ਅਸੀਂ ਗੁਰੂ ਦੇ ਰਾਹ ਤੇ ਆਉਂਦੇ ਹਾਂ, ਰੱਬ ਦੇ ਰਾਹ ਤੇ ਆਉਂਦੇ ਹਾਂ, we start living in abundance. ਭਰਪੂਰ, ਤਿਨ ਮੈਂ ਰਾਮ ਰਹਿਆ ਭਰਪੂਰ, ਅੰਦਰੋਂ ਭਰ ਗਏ, ਕੰਪਲੀਸ਼ਨ ਵੱਲ ਜਾਂਦੇ ਹਾਂ। ਤੋ ਕਰੇ ਆਨੰਦ, ਫਿਰ ਅੰਦਰ ਆਨੰਦ ਹੁੰਦਾ, ਇੰਜੋਇਜ਼ ਇਟਰਨਲ ਬਲਿਸ। ਸੱਚਾ ਸੱਚਾ ਹੈ ਇੱਕ ਪਰਮਾਤਮਾ, ਕਿਉਂਕਿ ਉਹ ਸਾਡੇ ਅੰਦਰ ਹੈ। ਜਦੋਂ ਅਸੀਂ ਉਸ ਨੂੰ ਰੀਅਲਾਈਜ਼ ਕਰਦੇ ਹਾਂ, ਫਿਰ ਅਸੀਂ ਅੰਦਰ ਆਨੰਦ ਮਾਣਦੇ ਹਾਂ। This process leads to the real eternal bliss within through enlightenment, truthfulness, enlightenment, inner purity, ਜਿਹਨੂੰ ਅਸੀਂ ਕਿਹਾ ਸਚਿਆਰਤਾ, ਉਹ ਸਾਡੇ ਅੰਦਰ ਆਉਂਦੀ, ਫਿਰ ਅੰਦਰ ਆਨੰਦ ਬਣਦਾ ਹੈ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਸੱਚਖੰਡ ਵਸੈ ਨਿਰੰਕਾਰ। ਤੋ Sachkhand is not a physical place in the cloud somewhere ਕਿ ਉੱਥੇ ਸੱਚਖੰਡ ਹੈ, ਉੱਥੇ।